ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਨਗ ਸੇਲ ਲਈ ਲੈ ਕੇ ਆਏ ਜੀ। ਛੇ ਬਾਈ ਕੋਲ ਟੌਪ ਬਰੀਡ ਹੀਪਰ ਵਹਿੜਾਂ ਨੇ ਬਾਈ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ ਚੋਂ ਬਣਾਉਣ ਲੱਗੇ ਆ, ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ ਡਾਕਟਰ।
ਹੋਰ ਠੀਕ ਹੋ ਕੁਲਵਿੰਦਰ?
ਵਧੀਆ ਵਧੀਆ, ਪੂਰਾ ਵਧੀਆ ਡਾਕਟਰ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਵਧੀਆ ਚੱਲਿਆ ਹੈਗਾ।
ਠੀਕ ਹੈ।
ਪਹਿਲਾਂ ਕਣਕ ਝੋਨੇ ਚੁਲਝੇ ਹੋਏ ਸੀਗੇ, ਹੁਣ ਸਟਾਰਟਿੰਗ ਵਧੀਆ ਹੈਗੀ।
ਹੂੰ ਓਕੇ ਬਾਈ, ਸਹੀ ਹੈ ਬਾਈ।
ਜਾਨਵਰ ਸਾਰੇ ਚੰਗੇ ਹੀ ਆ।
ਨਾਮ ਤੇ ਐਡਰੈਸ ਬੋਲ।
ਨਾਂ ਕਾਲਾ ਬਈ, ਪਿੰਡ ਛੰਨਾ ਗੁਲਾਬ ਸਿੰਘ, Barnala ਜ਼ਿਲ੍ਹਾ, ਤਹਿਸੀਲ ਤਪਾ ਆਪਾਂ ਨੂੰ।
ਹੂੰ ਠੀਕ ਹੈ ਬਾਈ, ਨੇੜੇ ਪਿੰਡ ਆਪਾਂ ਨੂੰ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਆ ਤੇ ਭਾਈ ਰੂਪਾ।
ਮੋਬਾਈਲ ਨੰਬਰ ਬੋਲ।
ਬਾਹਠ ਤਿੰਨ ਪਚਾਨਵੇਂ ਸਤਵੰਜਾ ਛੇ ਬੱਤੀ।
ਠੀਕ ਹੈ ਬਾਈ, ਤੇ
ਇੱਕ ਹੋਰ ਡਾਕਟਰ ਗੱਲ ਆ ਗਈ, ਬੱਚੇ ਸਾਰੇ ਰਿਕਾਰਡ ਵਾਲੇ ਆ।
ਠੀਕ ਹੈ ਜੀ। ਹੂੰ
ਹੁਣ ਮੰਨ ਕੇ ਚੱਲ ਗਾਹਕ ਆਪਾਂ ਨੂੰ ਰਿਕਾਰਡ ਪੁੱਛਦੇ ਆ, ਫਾਰਮ ਚੋਂ ਬੱਚੇ ਆਏ, ਸਾਰਿਆਂ ਦਾ ਰਿਕਾਰਡ ਮਿਲੂਗਾ।
ਠੀਕ ਹੈ ਜੀ। ਓਕੇ ਬਾਈ, ਠੀਕ ਹੈ।
ਹਾਂ, ਕਹਿਣ ਵਾਲੀਆਂ ਗੱਲਾਂ ਨਹੀਂ, ਜਿਹੜਾ ਬੱਚਾ ਹੋਊਗਾ ਰਿਕਾਰਡ ਦਾ ਉਹ ਦੱਸਿਆ ਜਾਊਗਾ।
ਹੂੰ ਬਹੁਤ ਠੀਕ ਹੈ ਬਾਈ।
ਹਾਂ ਹਾਂ
ਕਾਲੇ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਆ, ਕਿੰਨੀ ਉਮਰ ਹੈ ਕਰਮ ਵਾਲੀ ਦੀ?
ਡਾਕਟਰ ਮੰਨ ਕੇ ਚੱਲ ਵੀ ਇਹ ਹੋਊਗੀ ਘੱਟੋ ਘੱਟ ਤੇਰਾਂ ਤੋਂ ਚੌਦਾਂ ਮਹੀਨੇ ਦੀ ਬੱਚੀ।
ਹੂੰ ਓਕੇ ਬਾਈ।
ਕੱਦ ਕਾਠ ਫੁੱਲ ਹੈਗਾ ਤੇ ਦੰਦੋਂ ਖੀਰੀ ਆ।
ਹੂੰ ਓਕੇ, ਕਰਵਾਈ ਦੇ ਬਾਈ।
ਆਪਾਂ ਚੈੱਕ ਵੀ ਕਰਾ ਦਿੰਦੇ ਆ ਵੀਡੀਓ 'ਚ। ਕੱਦ ਸਾਢੇ ਚਾਰ ਫੁੱਟ ਦਾ ਹੈਗਾ ਸੌਖਾ ਹੀ।
ਬਾਹਲਾ ਕਰਦਾ ਕਰਮ ਵਾਲੀ ਦਾ ਬਾਈ, ਬਾਹਲੀ ਪਲੀ ਵੀ ਆ, ਬਾਹਲੀ ਜਾਨ ਵਾਲੀ, ਜਮਾ ਖੀਰੀ ਆ ਬਾਈ।
ਹਾਂ, ਪਤਾ ਨਹੀਂ ਉੱਤੇ ਵੀ ਹੋਵੇ। ਦੰਦੋਂ ਖੀਰੀ ਆ ਬੱਚੀ ਇਹਦੇ, ਦੁੱਧ ਦੰਦ ਆਇਆ ਤੇ ਬੱਚੇ ਦਾ ਕੱਦ ਕਾਠ ਦੇਖ ਤੂੰ ਡਾਕਟਰ।
ਓਕੇ ਆ। ਹੂੰ ਬੋਦੀ ਬੋਦੀ ਵਾਦੀ ਬਾਹਲੀ ਚੰਗੀ ਆ ਕਰਮ ਵਾਲੀ ਦੇ, ਪ੍ਰਿੰਟ ਪ੍ਰਿੰਟ ਬਾਹਲਾ ਚੰਗਾ ਹੈਗਾ, ਬਾਹਲੀ ਬਰੀਡ ਆ ਹਨਾ ਕਾਲੇ ਬਾਈ।
ਸਕੂਟਰੀ ਪਾਸੇ ਕਰ। ਮੈਂ ਡਾਕਟਰ ਯਾਰ ਜਿਹੜੀ ਚੀਜ਼ ਆ ਸਾਹਮਣੇ ਆ ਵੀਡੀਓ 'ਚ।
ਹੂੰ ਸਹੀ ਗੱਲ ਆ ਬਾਈ। ਟੌਪ ਬਰੀਡ, ਪ੍ਰਿੰਟ ਪ੍ਰਿੰਟ ਬਾਹਲਾ ਚੰਗਾ ਤੇ ਪੁੜਾ ਪੜਾ ਦੇਖੋ ਕਰਮ ਵਾਲੀ ਦਾ, ਫੁੱਲ ਬਰੀਡ ਆ ਯਾਰ, ਫੁੱਲ ਕੱਦ, ਫੁੱਲ ਪਲੀ ਆ।
ਬੱਸਾਂ ਸਾਰੀਆਂ ਆਪਣੀਆਂ ਪ੍ਰਿੰਟ ਵਾਲੀਆਂ, ਸਾਰੀਆਂ ਰਿਕਾਰਡ ਵਾਲੀਆਂ ਬੱਸਾਂ ਆਈਆਂ। ਹਾਂ ਹਾਂ ਬਾਕੀ ਇਹ ਬੱਸੀ ਹੀਟ 'ਚ ਆ, ਤਾਰਾਂ ਦੇਈ ਜਾਂਦੀ ਆ।
ਓਕੇ। ਹੂੰ
ਹੁਣ ਚਾਹੇ ਟੀਕਾ ਭਰਾ ਦੇ ਡਾਕਟਰ ਸੱਦ ਕੇ ਅੱਜ।
ਠੀਕ ਆ ਬਾਈ।
ਹਾਂ ਹਾਂ
ਕਿਸੇ ਪਾਸਿਓਂ ਬਈ ਹੱਥ ਧਰਾ ਨਹੀਂ ਹੈਗੀ ਹਨਾ।
ਕੱਦ ਕਾਠ ਵੇਖ ਤੂੰ ਡਾਕਟਰ ਬੈਠਦਾ, ਪਲੀ ਪੁਲੀ ਵੀ।
ਹੂੰ ਕੱਦ ਫੁੱਲ ਬਰੀਡ, ਫੁੱਲ ਫੇਸ ਫੂਸ ਬੜਾ ਚੰਗਾ ਕਰਮ ਵਾਲੀ ਦਾ, ਬਾਹਲੀ ਬਿਊਟੀ ਆ ਕਰਮ ਵਾਲੀ।
ਬਾਕੀ ਪਾਸੇ ਕਰ ਦੇ ਇਹਨੂੰ, ਉਧਰ ਕਰ ਦੇ ਦਰਵਾਜ਼ੇ 'ਚ। ਮੈਂ ਡਾਕਟਰ ਚੀਜ਼ ਦੇਖ ਤੂੰ, ਚੀਜ਼ ਦਿਖਾ ਦੇ ਸਮਾਰ ਕੇ, ਦੇਖ ਬੈਠ।
ਹੂੰ ਕਿਆ ਬਾਤ, ਬੜਾ ਪਿਆਰਾ ਹਨਾ ਫੇਸ।
ਹੂੰ
ਹੂੰ ਕਿਆ ਬਾਤ। ਮੈਂ ਕਹਿੰਦਾ ਯਾਰ ਕਾਲੇ ਜਿੰਨਾ ਬੋਲਦਾ ਥੋੜਾ।
ਕਿਸੇ ਪਾਸੋਂ ਡਾਕਟਰ ਬੈਠ ਦੀ ਖੋਟ ਵੀ ਨਹੀਂ, ਕਿਸੇ ਪਾਸੋਂ ਵੀ, ਕਿਸੇ ਪਾਸੋਂ ਹੱਥ ਨਹੀਂ ਧਰਾਉਂਦੀ ਬੱਸੀ।
ਹੂੰ
ਦੇਖ ਤੂੰ ਪੱਧਰ ਪੁੱਧਰ ਦੇਖ ਤੂੰ ਬਸ, ਪੈਰਾਂ ਪੂਰਾਂ ਦੀ ਸਿੱਧੀ ਤੇ ਵਜਣ ਦੇਖ ਤੂੰ ਬੈਠਦਾ।
ਸਹੀ ਗੱਲ ਆ ਬਈ। ਹੂੰ ਸਹੀ ਆ।
ਹੁਣ ਇਹੋ ਜਿਹੀਆਂ ਬੈੜਾਂ ਵੇਚਦੀਆਂ ਤਿਆਰ ਹੋ ਕੇ ਡਾਕਟਰ।
ਜਮਾ ਟੀਕੇ ਦੇ ਕਾਬਲ ਆ ਬਈ, ਜਮਾ ਟੀਕੇ ਦੇ ਕਾਬਲ ਆ।
ਹਾਂ ਹਾਂ ਟੀਕੇ ਦੇ ਕਾਬਲ ਆ, ਬਾਕੀ ਹੀਟ ਚ ਆਈ ਵੀ ਹੈ ਬੱਸੀ।
ਓਕੇ।
ਹਾਂ ਹਾਂ ਫੁੱਲ ਤਾਰਾਂ ਹੀ ਤੜਕੇ ਬੱਸੀ ਦੀਆਂ।
ਹੂੰ ਠੀਕ ਆ ਬਾਈ।
ਹਾਂ ਹਾਂ ਹੁਣ ਬੱਸੀਆਂ ਦੇ ਚੜ੍ਹਦੀ ਸੀ, ਆਪਾਂ ਤੰਗ ਬੰਨ ਕੇ ਵੀਡੀਓ ਬਣਾਉਣੇ ਆ, ਅੱਗੇ ਖੁੱਲ੍ਹੀਆਂ ਛੱਡ ਕੇ ਵੀਡੀਓ ਬਣਾਉਣੇ ਆ।
ਜਾਨ ਸਹੀ ਆ ਬਾਈ।
ਹਾਂ ਹਾਂ ਤੰਗ ਬੰਨ ਕੇ ਇਹਦੀ ਖਾਤਰ ਮੈਂ ਵੀ ਇਹ ਕਿਤੇ ਬੱਚੇ ਦੀ ਢੂਈ ਢਾਈ ਨਾ ਤੋੜ ਦੇ ਬੈੜ।
ਹੂੰ ਕੋਈ ਸਮਾਈ ਨਹੀਂ ਭਾਲਦੀ। ਹਾਂ, ਕੋਈ ਸਮਾਈ ਨਹੀਂ ਭਾਲਦੀ, ਜਮਾ ਸਰ ਸੀਮਨ ਲੈ ਲੈਣਾ ਕਰਮ ਵਾਲੀ ਨੇ।
ਨਾ ਨਾ ਡਾਕਟਰ ਕੋਈ ਸਮਾਈ ਨਹੀਂ, ਤੂੰ ਬੈਠ ਤਾਂ ਦੇਖ।
ਜੋ ਤਿਆਰ ਹੋਊਗੀ ਡਾਕਟਰ ਬੈੜ ਆ, ਚਾਹੇ ਅੱਜ ਸਾਈ ਆਪਣੀ ਪੰਜ ਹਜ਼ਾਰ ਕੱਟ ਲੈਣ ਬੰਦੇ ਜਿਹੜੇ ਦਾ ਸੌਦਾ ਹੋਊ, ਡੇਢ ਲੱਖ ਦੀ ਬੈੜ ਆਪਾਂ ਲੈ ਲਾਂਗੇ।
ਹੂੰ ਓਕੇ, ਚੱਕ ਬਾਈ, ਆਫਰ ਦੇਤੀ ਬਾਈ ਨੇ।
ਦੇਖ ਤੂੰ ਆਫਰ ਦੇਤੀ ਏ ਬੱਸੀ ਡਾਕਟਰ,
ਬਾਈ ਕਹਿੰਦਾ ਡੇਢ ਲੱਖ ਦੀ ਵਹਿੜ ਆ ਜਿਹੜੀ ਆਪਾਂ ਰੱਖ ਲਾਂਗੇ ਜਿੱਦੇ ਤਿਆਰ ਹੋ ਗਈ। ਠੀਕ ਹੈ ਕਿ ਨਹੀਂ?
ਜਿੱਦਾਂ ਤਿਆਰ ਹੋ ਗਈ ਬੱਸੀ।
ਮੈਂ ਕਹਿੰਦਾ ਚੀਜ਼ ਆ ਯਾਰ, ਇੱਕ ਡਾਇਮੰਡ ਪੀਸ ਆ ਨਾ, ਬਿਊਟੀਫੁਲ,
ਹਾਂ ਹਾਂ, ਤੂੰ ਬੈੜ ਦੇਖ ਤਾਂ ਸਹੀ ਡਾਕਟਰ ਕਿੰਨੀ ਲੰਬੀ ਯਾਰ ਆ ਖੀਰੀ ਬੱਸੀ, ਐਡਾ ਕੱਦ ਮੈਂ ਤਾਂ ਦੇਖਿਆ ਨਹੀਂ ਕਿਤੇ ਖੀਰੀ ਬੱਸੀ ਦਾ।
ਹੱਥ ਧਰਾਈ ਨਹੀਂ ਯਾਰ ਕਿਸੇ ਪਾਸੋਂ। ਹੂੰ
ਨਹੀਂ ਦੋ ਦੰਦ ਚਾਰ ਦੰਦ ਹੁੰਦੀਆਂ।
ਬਾਕੀ ਬਿਊਟੀ ਬਹੁਤ ਆ ਯਾਰ ਹਨਾ।
ਬਾਕੀ ਬਿਊਟੀ ਦਾ ਸਿਰਾ ਡਾਕਟਰ, ਭਰੀ ਪਈ ਹੈ ਬਿਊਟੀ ਤਾਂ, ਸਾਰਾ ਰਿਕਾਰਡ ਡਾਕਟਰ।
ਹੂੰ ਰਿਕਾਰਡ ਸਾਰਾ ਮਿਲ ਜੂ ਹਨਾ। ਓਕੇ ਬਾਈ, ਲੈ ਫੇਸ ਫੂਸ ਬੋਦੀ ਬਾਦੀ ਪੂਰੀ ਚੰਗੀ, ਉੱਤੋਂ ਪੱਧਰ, ਕੋਈ ਲਿੱਸੀ ਨਹੀਂ, ਲਾਵੀ ਨਹੀਂ, ਤੋਰਾ ਤੂਰਾ ਇੱਕ ਨੰਬਰ।
ਹਾਂ, ਬਿਨਾਂ ਰਿਕਾਰਡ ਵਾਲਾ ਕੋਈ ਬੱਚਾ ਨਹੀਂ ਅੱਜ ਆਪਣੇ ਕੋਲੇ। ਹੂੰ ਰਾਜੂ ਉਹ ਗੋਹਾ ਚੱਕ ਕੇ ਟੋਕਰੀ ਚ ਪਾਈ ਪੁੱਤ ਬਣ ਕੇ, ਉਹ ਬੱਚਾ ਉਧਰ ਪਿਆ ਫੜ।
ਥਣ ਚਾਰ ਨੇ ਕਾਲੇ, ਥਣ ਚਾਰ ਹੀ ਆ ਕਾਲੇ ਬਾਈ।
ਚਾਰ ਹੀ ਡਾਕਟਰ ਥਣ,
ਹੂੰ
ਕਿਸੇ ਬੱਸੀ ਦੇ ਕੋਈ ਫੋੜ ਸਾਂਗ ਨਹੀਂ,
ਠੀਕ ਆ ਬਾਈ। ਹੂੰ
ਚਾਰ ਹੀ ਥਣ ਆ, ਝੋਲੀ ਦਿਖਾ ਦੇ ਬਾਕੀ ਬੈੜ ਦੀ।
ਲੈ ਬਾਈ ਝੋਲੀ ਚੈੱਕ ਕਰੋ, ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਬਾਈ, ਇੱਕ ਨੰਬਰ ਝੋਲੀ ਆ।
ਬਾ ਡਾਕਟਰ ਜਮਾ ਨਗੀਨਾ ਹੀ ਆ, ਐਡੀ ਬੱਸੀ ਬਹੁਤ ਘੱਟ ਨਿਕਲਦੀ ਆ ਖੀਰੀ ਦੇ ਤੂੰ ਬੱਸੀ ਪਈ ਆ ਨਾ ਭਾਵੇਂ ਛੇ ਫੁੱਟ ਕੱਦ ਹੋਊ ਲੰਮਾ, ਸੌਖੂ ਵੀ ਬੱਸੀ ਦਾ ਕੱਦ ਛੇ ਫੁੱਟ ਹੋਊ,
ਮੈਂ ਕਹਿੰਦਾ ਯਾਰ ਇਹੋ ਜਿਹੀਆਂ ਬਹੁਤ ਘੱਟ ਨਿਕਲਦੇ ਆ ਬੱਚੇ। ਹੂੰ ਸਹੀ ਗੱਲ ਆ ਬਾਈ।
ਸਾਢੇ ਚਾਰ ਤੋਂ ਪੌਣੇ ਪੰਜ ਦੇ ਤਾਂ ਊਂ ਮੰਨ ਉਚਾਈ ਚ ਆ ਬੱਸੀ।
ਹੂੰ ਨਹੀਂ ਰੀਸ ਬਾਈ ਕੋਈ, ਇੱਕ ਨੰਬਰ ਬੱਚਾ, ਸਾਰੀਆਂ ਗੱਲਾਂ ਓਕੇ ਆ, ਜਾਣ ਸਾਰ ਸੀਮਨ ਲੈਣਾ, ਸੀਮਨ ਦੇ ਬਿਲਕੁਲ ਕਾਬਲ ਆ।
ਮੈਂ ਡਾਕਟਰ ਅੱਜ ਅੱਜ ਟੀਕਾ ਭਰਾ ਲਈਏ, ਚਾਹੇ ਆ ਨਿਸ਼ਾਨੀ ਦੇ ਤਾਰਾਂ ਤਾਂ ਹੁਣ ਨਮਾਈ ਕਰਕੇ ਨਾ ਆ ਲੈ ਗਿਆ ਸਾਰਾ ਕੁਛ।
ਹੂੰ ਠੀਕ ਆ,
ਹਾਂ, ਚਾਹੇ ਚੈੱਕ ਕਰਾ ਲੇ ਬੰਦਾ ਆ ਕੇ ਸੌਦਾ ਕਰਕੇ ਅੰਦਰੋਂ,
ਸਹੀ ਆ, ਸਹੀ ਆ। ਹੂੰ
ਗਾਰੰਟੀ ਹੈ ਬੱਸੀ ਦੀ ਸਾਰੇ ਪਾਸਿਓਂ।
ਓਕੇ ਵੀਰੇ, ਅੱਗੇ ਆ ਗਈ ਦੋ ਨੰਬਰ ਤੇ। ਕਿੰਨੀ ਉਮਰ ਆ?
ਅੱਗੇ ਡਾਕਟਰ ਇਹ ਦੋ ਨੰਬਰ ਹੈਗੀ, ਇਹ ਹੋ ਮੰਨ ਕੇ ਚੱਲ ਬੱਚਾ ਬਾਰਾਂ ਕੁ ਮਹੀਨਿਆਂ ਦਾ।
ਹੂੰ ਬਾਰਾਂ ਮਹੀਨਿਆਂ ਦੀ ਆ, ਬਿਊਟੀਫੁੱਲ ਹਨਾ ਬਾਈ, ਕਿਆ ਬਾਤ ਆ ਬਾਈ, ਵੱਧ ਕੇ ਆ ਇੱਕ ਦੂਜੀ ਤੋਂ ਹਨਾ।
ਹਾਂ ਹਾਂ, ਦੰਦੋਂ ਖੀਰਾ ਡਾਕਟਰ, ਇਹ ਵੀ ਬੱਚਾ ਨਾ ਜਾਗਦਾ। ਹੂੰ ਬੱਚਾ ਤੂੰ ਦੇਖਦਾ ਸੀ ਡਾਕਟਰ, ਅੱਖਾਂ ਵੀ ਗੁਲਾਬੀ ਆ,
ਲੈ ਨਾਸਾਂ ਅੱਖਾਂ ਵੀ ਗੁਲਾਬੀ। ਹੂੰ ਫੁੱਲ ਬਰੀਡ ਬੱਚਾ। ਲੈ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ।
ਦੇਖ ਘੋੜੀ ਵਰਗਾ ਤੋਰਾ ਹੈਗਾ।
ਹੂੰ ਚੀਜ਼ ਆ ਬਾਈ, ਚੀਜ਼ ਦਾ ਮੁੱਲ ਮੁੱਲ ਬਾਈ ਦੇ ਜਮਾ ਜਾਇਜ਼ ਹੁੰਦੇ ਆ, ਖਿੱਚਵੇਂ ਮੁੱਲ ਹੁੰਦੇ ਆ, ਬਾਹਲੇ ਮੁੱਲ ਨਹੀਂ ਹੁੰਦੇ।
ਬਸ ਮੁੱਲ ਜਾਇਜ਼ ਹੋਣਗੇ ਡਾਕਟਰ, ਹੋਣਗੇ ਬਰੀਡ ਦੇ ਹਿਸਾਬ ਨਾਲ ਮੁੱਲ।
ਹੂੰ ਪਰ ਇੱਕ ਚੀਜ਼ਾਂ ਨਹੀਂ ਕਿ ਨਹੀਂ ਬਾਈ।
ਦੇਖ ਤੂੰ ਬੱਚਾ ਦੇਖ ਜਮਾ ਪਿਆ ਨਾ ਪੱਧਰ ਜਮਾ ਸਿੱਧਾ, ਕੋਈ ਐ ਨਹੀਂ ਲੌਂਕਦਾ ਇਹ ਪੇਟ ਆ।
ਸਹੀ ਗੱਲ ਆ ਬਾਈ। ਹੂੰ
ਸਨੱਖ ਪੁਣਾ ਦੇਖ ਤੂੰ ਬੱਚੇ ਦੇਖੀ,
ਲੈ ਬਿਊਟੀ ਦੇਖੋ, ਬੋਦੀ ਬਾਦੀ ਪੂਰੀ ਚੰਗੀ, ਨਾਸਾਂ ਗੁਲਾਬੀ, ਅੱਖਾਂ ਵੀ ਗੁਲਾਬੀ, ਥਣ ਚਾਰ ਹੀ ਹੋਣਗੇ ਕਾਲੇ, ਦੰਦੋਂ ਖੀਰੀ ਹੈ ਨਾ।
ਚਾਰ ਹੀ ਥਣ ਡਾਕਟਰ, ਦੰਦੋਂ ਖੀਰੀ
ਹੂੰ ਥੋੜਾ ਤਲਿਆਰੇ ਦੀ ਔਲ ਮੰਨਦੀ ਆ।
ਤਲਿਆਰੇ ਦੀ ਡਾਕਟਰ, ਖੁੱਲਾ ਹੀ ਸੀ ਨਾ ਫਿਰ ਬੱਚੇ,
ਹੂੰ ਲੈ ਕਿਆ ਬਾਤ ਆ ਬਾਈ, ਬਾਹਲਾ ਬਰੀਕ ਆ ਨਾ ਬੱਚਾ।
ਬਾਹਲਾ ਬਰੀਕ ਡਾਕਟਰ ਬੱਚਾ ਤੂੰ ਦੇਖਦਾ ਸੀ ਪ੍ਰਿੰਟ ਪ੍ਰੁੰਟਾ
ਹੂੰ ਸਹੀ ਆ ਬਾਈ।
ਪੂਰੇ ਪਲੇ ਬੱਚੇ, ਕੋਈ ਐ ਨਹੀਂ।
ਹੂੰ ਕੀ ਮੁੱਲ ਆ ਯਾਰ ਆ ਬੱਚਿਆਂ ਦਾ ਕਿ ਨਹੀਂ ਬਾਈ? ਐਡਾ ਬੱਚਾ ਇੰਨੀ ਨਸਲ 'ਚ ਤਿਆਰ ਕਰਨਾ ਬਹੁਤ ਵੱਡੀ ਗੱਲ ਆ।
ਡਾਕਟਰ ਦੇਖਦਾ ਸੀ, ਅੱਖਾਂ ਦੇਖੀ ਗੁਲਾਬੀ ਜਮਾ।
ਹੂੰ ਹੂੰ ਸਹੀ ਗੱਲ ਆ।
ਥੋੜਾ ਜਗਦਾ ਬੱਚਾ।
ਬਾਹਲੀ ਚੰਗੀ ਬਿਊਟੀ ਆ, ਬਾਤ ਲੈ ਪਾਇਆ ਕਰਕੇ ਹੀ ਉਹ ਕਰਦਾਗਾ।
ਹੂੰ ਥਣ ਚਾਰ ਹੀ?
ਚਾਰ ਹੀ ਥਾਂ ਡਾਕਟਰ।
ਓਕੇ, ਲੈ ਬਈ ਝੋਲੀ ਚੈੱਕ ਕਰ ਲੈ, ਚਾਰ ਹੀ ਥਣ ਹੋਣਗੇ, ਗਾਰੰਟੀ ਹੋ ਬਾਈ ਕਹਿੰਦਾ, ਕੋਈ ਚੱਕਰ ਨਹੀਂ ਯਾਰ।
ਚਾਰ ਹੀ ਥਾਣ ਹੋਣਗੇ ਡਾਕਟਰ। ਆਪਾਂ ਵੀਡੀਓ 'ਚ ਜੇ ਮੌਕਾ ਵੀ ਹੋ ਉਹ ਵੀ ਦੱਸਾਂਗੇ।
ਓਕੇ ਬਾਈ, ਠੀਕ ਆ। ਅੱਗੇ ਆ ਗਈ ਤਿੰਨ ਨੰਬਰ, ਇਹਦੀ ਉਮਰ?
ਇਹਦੀ ਡਾਕਟਰ ਹੋਊਗੀ ਦਸ ਤੋਂ ਗਿਆਰਾਂ ਮਹੀਨਿਆਂ ਦੀ।
ਓਕੇ ਬਾਈ, ਤੇ ਰਿਕਾਰਡ ਦਾ ਕਾਲੇ ਸਾਰੀਆਂ ਦਾ ਮਿਲ ਜੂਗਾ?
ਹੂੰ ਸਾਰੀਆਂ ਦਾ ਡਾਕਟਰ ਰਿਕਾਰਡ, ਜਿਹੜੇ ਵੀ ਇਹਨਾਂ ਸੌਦਾ ਹੋਊਗਾ ਜਿਹੜੀ ਬੱਸੀ ਦਾ ਵੀ ਸਾਰਾ ਰਿਕਾਰਡ ਮਿਲੂਗਾ, ਜਿਵੇਂ ਆਪਾਂ ਨੂੰ ਦੱਸਿਆ ਮਾਲਕਾਂ ਨੇ।
ਠੀਕ। ਹੂੰ ਓਕੇ ਬਾਈ, ਬਿਊਟੀਫੁੱਲ ਨਾਸਾਂ ਗੁਲਾਬੀ, ਪ੍ਰਿੰਟ ਪ੍ਰਿੰਟ ਬੜਾ ਚੰਗਾ, ਬਿਊਟੀ ਦੇਖ, ਬੋਦੀ ਬਾਦੀ ਬਾਹਲੀ ਚੰਗੀ ਆ ਕਰਮਾਂ ਦੀ ਬਾਈ, ਇੱਕ ਦੂਜੀ ਤੋਂ ਸਾਰੀਆਂ ਹੀ ਵੱਧ ਕੇ ਯਾਰ।
ਰਾਜੂ ਅੱਗੋਂ ਆ ਚੱਕੀ ਦੇਖ ਡਾਕਟਰ ਬਿਊਟੀ। ਬੱਚਾ ਡਾਕਟਰ ਕੋਈ ਨਹੀਂ ਮਾੜਾ ਅੱਜ, ਕੋਈ ਵੀ ਬੱਚਾ ਨਹੀਂ ਮਾੜਾ,
ਹੂੰ ਚੀਜ਼ਾਂ ਨੇ ਇੱਕ ਇੱਕ ਨਹੀਂ ਬਈ।
ਚੀਜ਼ਾਂ ਡਾਕਟਰ।
ਹੂੰ
ਬਾਕੀ ਹੁਣ ਆਇਆ ਨਾ ਹਰੇਕ ਬੰਦਾ ਡਾਕਟਰ ਚੀਜ਼ ਤੇ ਪੈਸੇ ਲਾਉਂਦਾ।
ਹੂੰ ਸਹੀ ਗੱਲ ਆ ਬਾਈ।
ਹਾਂ, ਇਵੇਂ ਹੁਣ ਬੱਸੀਆਂ ਦਾ ਹੋਰ ਵੀ ਚੱਲੀ ਜਾਂਦੀਆਂ, ਕ੍ਰਾਸ ਦੀਆਂ ਵੇਚੀ ਜਾਂਦੇ ਲਿਆ ਲਿਆ, ਪਰ ਆਪਾਂ ਨਹੀਂ, ਆਪਾਂ ਨਸਲ ਵੇਚਣੀ ਆ।
ਬਈ ਨਸਲ ਨਸਲ ਪਾਲਣ ਦਾ ਹੀ ਫਾਇਦਾ। ਹਾਂ, ਨਸਲ ਪਾਲਣ ਦਾ ਹੀ ਫਾਇਦਾ ਕਾਲੇ ਕਿ ਨਹੀਂ ਬਈ?
ਹਾਂ, ਹੁਣ ਆ ਜਾਤ ਬਰੀਡ ਵਾਲਾ ਬੱਚਾ ਦੇਖ ਤੂੰ, ਕੰਨ ਕੁੰਨ ਦੇਖ ਤੂੰ, ਮੂੰਹ ਮੱਥਾ ਕਿੰਨਾ ਸੋਹਣਾ ਹੈਗਾ।
ਹੂੰ ਸਹੀ ਗੱਲ ਆ, ਬਿਊਟੀ ਦੇਖ ਹਨਾ, ਇੱਕ ਨੰਬਰ ਬਿਊਟੀ ਆ, ਫੇਸ ਫੂਸ ਬਾਹਲਾ ਪਿਆਰਾ ਕਰਮ ਵਾਲੀ।
ਹਾਂ ਹਾਂ, ਚੰਗੇ ਬੱਚੇ ਲਿਆ ਕੇ ਡਾਕਟਰ ਵੇਚਣੇ ਹੈਗੇ।
ਸਹੀ ਗੱਲ ਆ। ਲੈ
ਦੇਖ ਤੂੰ ਬੱਚਾ ਕਿੰਨਾ ਚੰਗਾ ਪਲਿਆ ਵਾ।
ਕਿਆ ਬਾਤ ਆ ਯਾਰ, ਮੁੱਲ ਕਾਲੇ ਜਾਇਜ਼ ਹੋ।
ਡਾਕਟਰ ਮੁੱਲ ਜਮਾ ਜਾਇਜ਼ ਹੋਣਗੇ, ਹੋਣਗੇ ਬਰੀਡ ਦੇ ਹਿਸਾਬ ਨਾਲ।
ਹੂੰ ਠੀਕ ਆ ਬਾਈ। ਹੂੰ ਬਹੁਤ ਚੰਗਾ ਬੱਚਾ ਬਾਈ, ਬਾਹਲਾ ਬਰੀਕੀ ਜਾਂ ਥਣ ਚਾਰ ਹੋਣਗੇ, ਦੰਦੋਂ ਖੀਰੀ ਦੀ ਫੁੱਲ ਗਾਰੰਟੀ ਆ ਘਰ ਤੱਕ ਦੀ।
ਅਗਲੇ ਦੇ ਘਰ ਤੱਕ ਡਾਕਟਰ ਗਾਰੰਟੀ ਆ।
ਹੂੰ ਓਕੇ। ਲੈ
ਜੇ ਕੋਈ ਦੰਦਾਂ 'ਚ ਜਾਂ ਕੋਈ ਗੰਢ 'ਚ ਜਾਂ ਕੋਈ ਮੌਕੇ 'ਚ ਥਣਾਂ 'ਚ ਕੋਈ ਬੰਦਾ ਨੁਕਸ ਕੱਢਦਾ, ਬੱਸੀ ਆਪਣੀ ਵਾਪਸ ਕਿਰਾਇਆ ਆਪਾਂ ਭਰਾਂਗੇ।
ਹੂੰ ਹੂੰ ਸਹੀ ਆ। ਓਕੇ ਬਾਈ, ਬਾਹਲਾ ਚੰਗਾ ਬੱਚਾ ਬਾਈ।
ਹਾਂ ਹਾਂ,
ਬੱਚੇ ਤਿੰਨ ਦਿਖਾਏ ਆ ਨਾ, ਤਿੰਨੇ ਕਰਮ ਵਾਲੀਆਂ ਇੱਕ ਦੂਜੀ ਤੋਂ ਵੱਧ ਕੇ ਨੇ, ਪ੍ਰਿੰਟ ਪ੍ਰਿੰਟ ਓਕੇ, ਬਾਕੀ ਕੋਈ ਲਿੱਸੀਆਂ ਨਹੀਂ, ਪੂਰੀਆਂ ਪਲੀਆਂ ਵੀ ਜਾਨ ਵਾਲੀਆਂ ਬੱਚੀਆਂ ਨੇ। ਅੱਗੇ ਆ ਗਈ ਚਾਰ ਨੰਬਰ, ਕਿੰਨੀ ਉਮਰ ਹੈ ਜੀ?
ਅੱਗੇ ਚਾਰ ਨੰਬਰ ਤੇ ਡਾਕਟਰ ਬੱਚਾ, ਇਹ ਬਸ ਦਸ ਤੋਂ ਗਿਆਰਾਂ ਮਹੀਨਿਆਂ ਦਾ ਬੱਚਾ ਹੈਗਾ।
ਓਕੇ ਬਾਈ, ਤੇ ਬਿਊਟੀ ਦੇਖੋ ਬਾਈ, ਸੇਮ ਬਰੀਡ ਆ, ਕੱਦ ਕੁੱਦ ਪ੍ਰਿੰਟ ਪ੍ਰਿੰਟ ਝੋਲੀ, ਚਾਰ ਥਣ ਹੋਣਗੇ, ਗਾਰੰਟੀ ਹੋਊ ਬਾਈ ਕਹਿੰਦਾ, ਠੀਕ ਹੈ ਕਿ ਨਹੀਂ?
ਹਾਂ ਹਾਂ, ਬਿਊਟੀ ਦੇ ਡਾਕਟਰ ਤੂੰ ਬੱਚੇ ਦੀ।
ਬਾਕੀ ਤੋਰ ਕੇ ਦਿਖਾ ਦੇ।
ਡਾਕਟਰ ਆਪਾਂ ਆਪ ਹੀ ਬੱਸੀਆਂ ਦੇਖ ਕੇ ਪਰਖ ਕੇ ਲਿਆਉਣੇ ਹੈਗੇ। ਹੁਣ ਆਪਾਂ ਆਪਦੀਆਂ ਬਹਿੜਾਂ ਦੇ ਮਗਰ ਬੱਸੀਆਂ ਤਿਆਰ ਹੋਈ ਜਾਂਦੀਆਂ, ਕੰਮ ਬਰੀਡ ਤੇ ਹੀ ਕਰਨਾ।
ਹੂੰ ਠੀਕ ਆ। ਹੂੰ ਲੈ
ਬਾਕੀ ਬੱਚਾ ਕੋਈ ਨਹੀਂ ਮਾੜਾ ਇਹਨਾਂ 'ਚ
ਕਿਆ ਬਾਤ ਆ ਯਾਰ, ਤੋਰਾ ਤੂਰਾ ਓਕੇ ਆ ਨਾ ਜਮਾ।
ਜਮਾ ਡਾਕਟਰ।
ਬੱਚੀ ਆਇਆ ਵਧਨੇ ਪਈ ਵੀ ਆ, ਸੇਤੂ ਹੀ ਤਿਆਰ ਹੋ ਜੂ ਬੱਚੀ।
ਹਾਂ ਹਾਂ, ਝੋਲੀ ਦਿਖਾ ਦੇ ਡਾਕਟਰ, ਦੇਖੀ ਝੋਲੀ ਇਹਦੀ ਕਿੰਨੀ ਚੰਗੀ।
ਪੁੜਾ ਪੁੜਾ ਦੇਖ, ਹੂੰ ਪੁੜਾ ਵੀ ਦੇਖ ਕਿੰਨਾ ਚੰਗਾ ਹੈਗਾ।
ਹਾਂ, ਪੱਧਰ ਆ ਜਮਾ ਪੂਰਾ।
ਹਾਂ, ਚਾਰ ਥਣ ਹੋਣਗੇ, ਲੈ ਇੱਕ ਨੰਬਰ ਝੋਲੀ ਆ ਬਈ, ਗੱਭਣਾ ਵਾਂਗੂ ਝੋਲੀ ਲਈ ਫਿਰਦੀ ਆ।
ਬਸ ਓਏ। ਹਾਂ, ਬਾਕੀ ਜਾਤ ਬਰੀਡ ਦੇਖ ਡਾਕਟਰ, ਬੜਾ ਚੰਗਾ ਫੇਸ ਆ।
ਹੂੰ ਫੇਸ ਫੂਸ ਬੜਾ ਭਾਈ। ਹੂੰ ਤੇ ਮੁੱਲ ਤਾਂ ਕਾਲੇ ਜਾਇਜ਼ ਹੀ ਹੋ।
ਮੁੱਲ ਜ- ਡਾਕਟਰ ਜਮਾ ਜਾਇਜ਼ ਕਰਾਂਗੇ ਬੱਸੀਆਂ ਦੇ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ ਕਹਿੰਦਾ, ਖਿੱਚ ਕੇ ਮੁੱਲ ਹੋ, ਜਾਇਜ਼ ਮੁੱਲ ਨਾਲ ਵੱਛੀਆਂ ਦੇ ਦਿਆਂਗੇ। ਬਿਊਟੀਫੁੱਲ ਆ, ਬਿਊਟੀ ਕਰਨੀ ਕੋਈ ਘਾਟ ਨਹੀਂ।
ਕਿਸੇ ਪਾਸੋਂ ਯਾਰ ਕੋਈ ਵੱਛੀ ਹੱਥ ਨਹੀਂ ਧਰਾਉਂਦੀ ਕਿ ਨਹੀਂ ਬਾਈ?
ਡਾਕਟਰ ਸਾਰੀਆਂ ਬੱਸੀਆਂ ਸਿਰਾ ਨਗੀਨੇ ਹੀ ਆ ਸਾਰੇ।
ਹਾਂ, ਸਾਰੇ ਖੀਰੇ ਬੱਚੇ ਆ, ਚਾਰ ਚਾਰ ਥਾਣ।
ਬਾਕੀ ਐ ਨਿਕਲਦੇ ਬਹੁਤ ਘੱਟ ਆ ਕੇ ਨਗੀਨੇ, ਬਹੁਤ ਮਿਹਨਤ ਲੱਗ ਜਾਂਦੀ ਆ,
ਸਹੀ ਗੱਲ ਆ ਬਾਈ, ਬਹੁਤ ਮਿਹਨਤ ਲੱਗਦੀ ਆ। ਕੱਲਾ ਕੱਲਾ ਬੱਚਾ ਜਾਂ ਦੂਰ ਨੇੜੋਂ ਭਾਲ ਕੇ ਲਿਆਉਣਾ ਬਹੁਤ ਔਖਾ ਕਿ ਨਹੀਂ, ਫਿਰ ਰੁਪਈਏ ਵੀ ਭਰਨੇ ਪੈਂਦੇ ਆ ਕਿ ਨਹੀਂ।
ਬਹੁਤ ਔਖਾ ਹੋ ਜਾਂਦਾ ਡਾਕਟਰ। ਹਾਂ, ਆਹ ਦੇਖ ਡਾਕਟਰ, ਆ ਬੱਚੇ ਦਾ ਮੂੰਹ ਦੇਖੀ, ਨੱਕ ਪੁਣਾ
ਅੱਗੇ ਆ ਗਈ ਪੰਜ ਨੰਬਰ। ਕਿਆ ਬਾਤ ਆ ਯਾਰ, ਸੱਚੋਂ ਹੀ ਇੱਕ ਦੂਜੀ ਤੋਂ ਬਾਅਦ ਕਿਹਾ ਹਨਾ। ਦੇਖੀ ਫੇਸ, ਛੋਟਾ ਜਿਹਾ ਫੇਸ, ਬੋਦੀ ਬਾਦੀ ਪੂਰੀ ਚੰਗੀ, ਪਲੀ ਵੀ ਫੁੱਲ।
ਬਾਹਲਾ ਚੰਗਾ ਫੇਸ ਹੈ ਡਾਕਟਰ। ਲੈ ਮੂੰਹ ਮੱਥਾ ਦੇਖੀ ਕਿੰਨਾ ਛੋਟਾ,
ਹਾਂ, ਪਲੀ ਵੀ ਬਹੁਤ ਅੱਗੇ ਵਾਲੇ ਬੱਚੇ, ਕੋਈ ਲੱਸੀ ਨਹੀਂ ਹੈਗੀ ਹਨਾ।
ਭਲੀ ਵੀ ਬਹੁਤ ਹੈ ਡਾਕਟਰ। ਹਾਂ ਹਾਂ, ਬਾਹਰ ਤਲਿਆ ਰਹਿਣਾ ਥੋੜਾ ਜਿਹਾ ਮੰਨ ਜਾਂਦੇ ਆ ਨਾ, ਫਿਰ ਖੁੱਲੇ ਹੁੰਦੇ ਆ ਬੱਚੇ, ਤੁਰਨ 'ਚ ਥੋੜਾ ਜਿਹਾ ਡਿੱਕਾ ਜਿਹਾ ਮੰਨਦੇ ਆ।
ਹੂੰ, ਸਹੀ ਆ। ਹੂੰ, ਸਹੀ ਆ। ਲੈ ਉੱਤੋਂ ਪੱਧਰ, ਲੰਮੀ ਲੰਮੀ, ਹਾਂ, ਪੜਾ ਪੜਾ ਬਹੁਤ ਚੰਗਾ।
ਬਾਕੀ ਪ੍ਰਿੰਟ ਪ੍ਰਿੰਟ ਬਾਹਲੇ ਚੰਗੇ ਡਾਕਟਰ ਬੱਚਿਆਂ ਦੇ।
ਇਹ ਨਹੀਂ ਵੀ ਵਿਚਾਰੀਆਂ ਭੁੱਖ ਦੁੱਖ ਜੀ ਦੀਆਂ ਮਾਰੀਆਂ ਪਈਆਂ ਹੋਣਗੀਆਂ, ਪੂਰੀਆਂ ਪਲੀਆਂ ਵੀ ਜਾਨ ਵਾਲੀਆਂ, ਪਤਾ ਲੱਗਦਾ ਵੀ ਖੁਰਾਕ ਖਾਧੀ ਵੀ ਇਹਨਾਂ ਦੀ।
ਹਾਂ ਹਾਂ ਹਾਂ, ਬਾਕੀ ਜਿੰਦ ਜਾਨ ਆ ਗਈ ਉਹੀ ਨਹੀਂ ਡਾਕਟਰ। ਹਾਂ ਹਾਂ ਹਾਂ,
ਹੂੰ, ਬਿਊਟੀਫੁਲ,
ਬਾਕੀ ਹੁਣ ਏਡੇ ਏਡੇ ਬੱਚੇ ਤਿਆਰ ਕਰਨ 'ਚ ਡਾਕਟਰ ਮਿਹਨਤ ਬਹੁਤ ਆ ਜਾਂਦੀ ਆ।
ਮਿਹਨਤ ਬਹੁਤ ਆ ਜਾਂਦੀ ਹੈ ਬਾਈ।
ਹਾਂ ਹਾਂ, ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ।
ਤੇ ਮੁੱਲ ਇਹਦਾ ਵੀ ਜਾਇਜ਼ ਹੀ ਹੋ। ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਜਾਇਜ਼ ਮੁੱਲ ਹੋ, ਖਿੱਚ ਕੇ ਮੁੱਲ ਹੋ। ਬੱਚਾ ਬਹੁਤ ਚੰਗਾ ਬਾਈ, ਤੇ ਇਕੱਠੀਆਂ ਖਰੀਦੋਗੇ ਤਾਂ ਮੁੱਲ ਹੋਏ ਜਾਂ ਹੋ ਜਾਇਜ਼ ਹੀ ਹੋ ਮੁੱਲ, ਫਿਰ ਵੀ ਕੱਲੀ ਕੱਲੀ ਦਾ ਵੀ ਜਾਇਜ਼ ਹੀ ਹੋਊਗਾ। ਬੱਚੇ ਸਾਰੇ ਇੱਕ ਦੂਜੇ ਦੇ ਵੱਧ ਕੇ ਆ, ਚਾਰ ਥਣਾਂ ਦੀ ਦੰਦੋਂ ਖੀਰੀ ਬਾਈ ਕਹਿੰਦਾ ਘਰ ਤੱਕ ਦੀ ਗਾਰੰਟੀ ਹੋ।
ਡਾਕਟਰ ਬਾਹਲੇ ਚੰਗੇ ਥਣ ਲੱਗੇ ਹੋਏ ਆ ਬੱਚੇ ਦੇ, ਦੇਖੀ ਗੁਲਾਬੀ ਥਾਣਾ, ਝੋਲੀ ਦੇ ਤੂੰ, ਬੜਾ ਚੰਗਾ ਥਣ ਲੱਗਿਆ ਬੱਚੇ ਦੇ,
ਹੂੰ, ਸਹੀ ਗੱਲ ਆ ਬਾਈ, ਕੱਲਾ ਕੱਲਾ ਥਣ ਲੈ ਪੂਰੀ ਵਿੱਥੀ ਤੇ, ਕਿਆ ਬਾਤ।
ਜਮਾ ਗੁੰਦੇ ਪਏ ਥਣ ਡਾਕਟਰ,
ਹੂੰ, ਪੁੜਾ ਪੜਾ ਤਾਂ ਦੇਖ ਕਰਮ ਵਾਲੀ ਦਾ ਕਰੇ।
ਜਮਾ ਪੱਧਰ ਹੈ ਜਮਾ।
ਹੂੰ,
ਇਹੀ ਚੀਜ਼ਾਂ ਦੇਖ ਕੇ ਪਤਾ ਲੱਗਦਾ ਡਾਕਟਰ ਬਰੀਡ ਦਾ, ਲੱਤਾਂ ਸਿੱਧੀਆਂ, ਮੂੰਹ ਮੱਥਾ, ਕੰਨ, ਜਾਤ ਬਰੀਡ ਤੋਂ ਇੱਥੇ ਪਤਾ ਲੱਗਦਾ।
ਸਹੀ ਆ ਬਾਈ, ਸਹੀ ਆ, ਸਹੀ ਆ ਬਾਈ।
ਢੂਹੀ ਬਾਕੀ ਐ ਪੱਧਰ ਆ ਜਮਾ।
ਹੂੰ, ਤੇ ਆਹ ਬੱਚੀ ਦੀ ਉਮਰ ਕਿੰਨੀ ਕੁ?
ਇਹ ਬੱਚੀ ਦੀ ਉਮਰ ਹੋਊਗੀ ਡਾਕਟਰ ਅੱਠ ਕੁ ਮਹੀਨਿਆਂ ਦਾ ਬੱਚਾ ਇਹ।
ਅੱਠ ਕੁ ਮਹੀਨਿਆਂ ਦੀ ਹੈ। ਠੀਕ ਆ।
ਹਾਂ, ਬਾ ਰੰਗ ਹੀ ਬਲੈਕ ਆ, ਜਾਤ ਜੂਤ ਬੱਚੀ ਦੀ ਬੜੀ ਆ ਜਿਆਦੇ।
ਮੈਂ ਕਹਿੰਦਾ ਕੱਦ ਹੀ ਬਹੁਤ ਲੈ ਕੇ ਜਾਊ ਬੱਚੀ।
ਹਾਂ, ਬਾਕੀ ਪੂੜਾ ਪੜਾ ਵੇਖ ਜਮਾ ਪੱਧਰ ਪਿਆ, ਗੁਲਾਬੀ ਥਣ ਇਹਦੇ ਲੱਗੇ ਹੋਏ ਹੈਗੇ।
ਹੂੰ, ਬਰੀਕੀ ਚ ਫੁੱਲ ਆ, ਫੇਸ ਫੂਸ, ਕੰਨ ਕੁੰਨ, ਝੋਲੀ, ਚਾਰ ਥਣ ਹੋਣਗੇ, ਗਰੰਟੀ ਹੋਊਗੀ।
ਦੇਖ ਡਾਕਟਰ ਮੂੰਹ ਮੱਥਾ ਦੇਖੀ ਕਿੰਨਾ ਪਤਲਾ, ਧੌਣ ਦੇਖੀ ਕਿੰਨੀ ਲੰਮੀ, ਕੋਈ ਝਾਲਰ ਨਹੀਂ।
ਦੇਖੀ। ਹੂੰ, ਸਹੀ ਗੱਲ ਆ ਬਈ। ਹੂੰ, ਚੀਜ਼ ਆ ਇੱਕ।
ਹਾਂ ਹਾਂ, ਬਾ ਕੱਲਾ ਰੰਗ ਹੀ ਬਲੈਕ ਹੈਗਾ।
ਚਲੋ ਹਾਂ, ਬਲੈਕ ਕਲਰ ਵੀ ਫਿਰ ਬਹੁਤ ਮੰਗ ਹੈ ਇਹਦੀ ਵੀ ਕਲਰ ਦੀ।
ਹਾਂ ਹਾਂ, ਦੇਖ ਬੱਚਾ ਡਾਕਟਰ
ਬਿਊਟੀ ਦੇਖੋ। ਹੂੰ, ਤੋਰਾ ਇੱਕ ਨੰਬਰ ਕੱਦ, ਥਣ ਝੋਲੀ ਦੰਦੋਂ ਖੀਰੀ।
ਬਾਹਲਾ ਚੰਗਾ ਤੋਰਾ ਤੁਰਾ। ਬਾਕੀ ਥਣ ਦਿਖਾ ਦੇ ਡਾਕਟਰ, ਬਾਹਲੇ ਚੰਗੇ ਥਣ ਲੱਗੇ ਹੋਏ ਬੱਚੇ ਦੇ।
ਹੂੰ, ਸਾਰੀਆਂ ਗੱਲਾਂ ਦੀ ਬਾਈ ਕਹਿੰਦਾ ਗਾਰੰਟੀ ਹੋਊ ਘਰ ਤੱਕ।
ਹਾਂ, ਗੋਲ ਥਾਣਾ, ਕੋਈ ਐ ਤਿੱਖਾ ਥਣ ਨਹੀਂ।
ਸਹੀ ਗੱਲ ਆ ਬਾਈ। ਹੂੰ,
ਬਾਕੀ ਐ ਦੇ ਪੱਧਰ ਤੂੰ ਪੁੜਾ ਪੜਾ ਜਮਾ ਚੱਕਵਾਂਗਾ।
ਚੱਕਵਾਂਗਾ। ਹੂੰ, ਤੇ ਮੁੱਲ ਬਾਈ ਕਹਿੰਦਾ ਜਾਇਜ਼ ਹੋਣਗੇ ਤੇ ਬਰੀਡ ਦੇ ਹਿਸਾਬ ਨਾਲ ਮੁੱਲ ਹੋਣਗੇ। ਮੁੱਲ ਖੈਰ ਬਾਈ ਦੇ ਜਾਇਜ਼ ਹੀ ਹੁੰਦੇ ਹੈਗੇ,
ਮੁੱਲ ਡਾਕਟਰ ਜਮਾ ਜਾਇਜ਼ ਹੁੰਦੇ ਹੈਗੇ।
ਪਰ ਐਂ ਦੇਖੋ ਵੀ ਛੇ ਨਗ ਦਿਖਾਏ ਆ, ਛੇ ਦੇ ਛੇ ਇੱਕ ਦੂਜੇ ਤੋਂ ਵੱਧ ਕੇ ਆ।
ਛੇਆਂ ਚੋਂ ਕੋਈ ਬੱਚਾ ਵੀ ਜੇ ਕੋਈ ਵੀਰ ਕਹੇ ਵੀ ਕਰਾਉਸ ਆ,
ਹੂੰ, ਸਹੀ ਗੱਲ ਆ ਬਾਈ। ਦੇਖੀ ਬੱਚਾ ਲੈ, ਮੁੱਲ ਆ ਬੱਚਿਆਂ ਦਾ ਕੋਈ।
ਬਾਹਲੇ ਚੰਗੇ ਬੱਚੇ ਡਾਕਟਰ ਆ।
ਹੂੰ,
ਇਹੋ ਜਿਹੇ ਬੱਚਿਆਂ ਦੇ ਮਿਹਨਤ ਬਾਹਲੀ ਲੱਗ ਜਾਂਦੀ ਆ ਕੱਢਣ ਨੂੰ।
ਮਿਹਨਤ ਵਾਲੀ ਲੱਗ ਜਾਂਦੀ ਹੈ, ਸਹੀ ਗੱਲ ਆ ਬਾਈ। ਕੱਲਾ ਕੱਲਾ ਬੱਚਾ ਇੱਕ ਚੀਜ਼ ਆ ਬਾਈ, ਜਿਵੇਂ ਉਹ ਵੱਡੀ ਬੱਚੇ ਉਹ ਤਾਂ ਜਮਾਂ ਹੀ ਕਮਾਲ ਆ ਬਾਈ, ਸਾਹਮਣੇ ਦੇ ਕਾਬਲ ਹੀ ਆ।
ਬਾਈ ਡਾਕਟਰ ਹੁਣ ਮੰਨ ਕੇ ਚੱਲ ਅੱਜ ਹੀਟ ਚ ਆ, ਮੈਂ ਏ ਆਈ ਵੀ ਕਰਾ ਦੇਣਾਗਾ ਬੱਸੀ ਦੀ।
ਹੂੰ ਠੀਕ,
ਅੰਦਰੋਂ ਸੌ ਪਰਸੈਂਟ ਸਹੀ ਆ, ਤਾਰਾਂ ਦਿੱਤੀਆਂ ਫੁੱਲ ਤੜਕੇ।
ਓਕੇ
ਬੱਸੀਆਂ ਦੇ ਚੜਦੀ ਸੀ ਤਾਂ ਬੰਨੀ ਵੀ ਆ ਹੁਣ ਇਹ ਵੱਡੀ ਬੱਸੀ।
ਓਕੇ ਬਾਈ,
ਨਹੀਂ ਆਪਾਂ ਆਹ ਥਾਂ ਤੇ ਅੱਗੇ ਖੁੱਲੀ ਆਪਾਂ ਵੀਡੀਓ ਬਣਾ ਕੇ ਛੱਡਦੇ ਆ ਬੱਸੀਆਂ ਦੀ।
ਸਹੀ ਹੈ ਬਾਈ।
ਹਾਂ, ਅੱਜ ਤਾਂ ਬੰਨਣੀਆਂ ਪੈ ਗਈਆਂ।
ਓਕੇ, ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।